ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਬਰਾਂਡੇ ਵਿੱਚ ਦੋ ਮੰਜੇ ਡਾਹ ਕੇ ਉਹ ਬੈਠ ਗਏ। ਗੁਰਦੇਵ ਸਿੰਘ ਵਾਸਤੇ ਚੰਦ ਕੌਰ ਨੇ ਦਰੀ ਵਿਛਾ ਦਿੱਤੀ ਸੀ। ਉੱਤੇ ਵਿਛਾਉਣ ਨੂੰ ਫੁੱਲਾਂ ਕੱਢੀ ਚਾਦਰ ਤੇ ਸਿਰਹਾਣਾ ਵੀ ਦੇ ਦਿੱਤਾ। ਉਹ ਨਹੀਂ ਨਹੀਂ ਕਰਦਾ ਰਿਹਾ। ਕਹਿੰਦਾ ਸੀ, ਮੈਨੂੰ ਕੀ ਐ, ਮੈਂ ਤਾਂ ਹੁਣ ਪੁਰਾਣ ਪੈ ਗਿਆ, ਨਵੇਂ ਪ੍ਰਾਹੁਣਿਆਂ ਨੂੰ ਸੋਭਦੀਆਂ ਨੇ ਇਹ ਚੀਜ਼ਾਂ। ਚੰਦ ਕੌਰ ਕਹਿੰਦੀ, ਲੈ ਭਾਈ, ਪੁਰਾਣ ਕਿਉਂ ਸੁੱਖੀ ਸਾਂਦੀ, ਪ੍ਰਾਹੁਣਾ ਤਾਂ ਪ੍ਰਾਹੁਣਾ ਹੀ ਰਹਿੰਦਾ ਏ, ਚਾਹੇ 100 ਸਾਲ ਦਾ ਹੋ ਜੇ। ਸਾਡੇ ਵਾਸਤੇ ਤਾਂ ਤੂੰ ਚੰਦ ਸੂਰਜ ਦੀਆਂ ਕਿਰਨਾਂ ਏਂ ਭਾਈ। ਉਹ ਹੱਸ ਕੇ ਕਹਿਣ ਲੱਗਿਆ, ਹੁਣੇ ਕਹਿਨੀ ਆਂ ਚੰਦ ਕੁਰੇ, ਕੁੜੀ ਵਿਆਹੀ ਤੋਂ ਫਿਰ ਤਾਂ ਜੁੱਤੀ ਵੀ ਨਹੀਂ ਮਾਰਨੀ ਸਿਰ 'ਚ, ਫਿਰ ਤਾਂ ਤੂੰ ਕੌਣ ਮੈਂ ਕੌਣ, ਫਿਰ ਤਾਂ ਧੂਰਕੋਟ ਵਾਲਿਆਂ ਦਾ ਜੋਰਾ ਪਹਿਰਾ ਹੋਜੂ। ਉਹ ਬੋਲੀ, ਨਾ ਵੀਰਾ, ਤੂੰ ਪਹਿਲਾਂ ਉਹ ਮਗਰੋਂ, ਤੇਰੀ ਥਾਂ ਤੇਰੇ ਥਾਂ, ਉਹਦੀ ਥਾਂ ਉਹਦੇ ਥਾਂ, ਸਾਨੂੰ ਤਾਂ ਤੂੰ ਰੱਬ ਪਰਮੇਸਰ ਐਂ ਜਿਹੜਾ ਕੁੜੀ ਨੂੰ ਪੱਲੇ ਪਾ ਕੇ ਲੈ ਗਿਆ। ਚੰਗਾ ਦੇਖ ਲਾਂਗੇ ਭੈਣੇ, ਹਾਲਾ ਤੇ ਪਾਲਾ ਕੋਲ ਕੋਲ ਦੀ ਤਾਂ ਜਾਂਦੇ ਨਹੀਂ, ਆਹ 2 ਮਹੀਨਿਆਂ ਦੀ ਗੱਲ ਐ, ਦੰਦਾਂ 'ਚ ਜੀਭ। ਗੁਰਦੇਵ ਸਿੰਘ ਤੇ ਚੰਦ ਕੌਰ ਦੀ ਵਾਰਤਾਲਾਪ ਸੁਣ ਕੇ ਮੱਲਣ ਹੋਰ ਵੀ ਪਿਚਕ ਗਿਆ। ਉਹਨੂੰ ਪੱਕਾ ਯਕੀਨ ਹੋ ਗਿਆ ਕਿ ਵਿਆਹ ਲੈਣ ਹੀ ਆਇਆ ਹੈ। ਉਹਨੇ ਸੰਘ ਘਰੋੜ ਕੇ ਪਰ੍ਹਾਂ ਥੁੱਕਿਆ ਤੇ ਮੁੱਛਾਂ ਨੂੰ ਵੱਟ ਜਿਹਾ ਦੇਣ ਲੱਗਿਆ। ਪਹਿਲਾਂ ਤਾਂ ਉਹ ਮੀਂਹ ਪਾਣੀ ਤੇ ਫਸਲਾਂ ਦੀਆਂ ਗੱਲਾਂ ਕਰਦੇ ਰਹੇ। ਮੱਲਣ ਦਿਲ ਜਮਾ ਕੇ ਜਵਾਬ ਦੇਈ ਜਾਂਦਾ ਸੀ। ਉਹਨੂੰ ਧੁੜਕੂ ਜਿਹਾ ਲੱਗਿਆ ਹੋਇਆ ਸੀ, ਪ੍ਰਾਹੁਣੇ ਨੇ ਵਿਆਹ ਦੀ ਗੱਲ ਹੁਣ ਛੇੜੀ, ਹੁਣ ਛੇੜੀ। ਤੇ ਫਿਰ ਗੁਰਦੇਵ ਸਿੰਘ ਨੇ ਪੁੱਛਿਆ, ਕਣਕ ਬੀਜ ਲਈ? ਹਾਲੇ ਕਿੱਥੇ, ਅਜੇ ਤਾਂ ਚੌਥੀ ਵਾਹ ਅੱਜ ਮੁਕਾਈ ਐ, ਹੁਣ ਕਿਤੇ ਜਾ ਕੇ ਮੂੰਹ ਸਿਰ ਜਿਹਾ ਬਣਿਆ ਜ਼ਮੀਨ ਦਾ। ਬੱਸ ਕੱਲ੍ਹ ਪਰਸੋਂ ਝੋਲੀ ਬੰਨੂਗਾ, ਕੇਰਾਂ ਹੀ ਬੀਜ ਦੇਣੀ ਐ ਸਾਰੀ ਦੀ ਸਾਰੀ। ਮੱਲਣ ਨੇ ਹੌਸਲਾ ਦਿਖਾਇਆ। ਕਿੰਨੀ ਭੌਂ ਰੱਖੀ ਐ ਕਣਕ ਨੂੰ? ਗੁਰਦੇਵ ਸਿੰਘ ਨੇ ਕੋਈ ਅੰਦਾਜ਼ਾ ਜਿਹਾ ਲਾਉਣਾ ਚਾਹਿਆ। ਸਾਰਾ ਖੇਤ ਹੀ ਟਾਹਲੀ ਆਲਾ, 10 ਘੁੰਮਾਂ ਦੀਆਂ 10 ਘੁੰਮਾਂ, ਐਨ ਬਣਾਈ ਪਈ ਐ, ਮਾਂਜੇ ਥਾਲ ਅਰਗੀ। ਮੱਲਣ ਨੇ ਮੁੱਛਾਂ ਨੂੰ ਵੱਟ ਆ ਦਿੱਤਾ। ਫੇਰ ਤਾਂ ਬਹੁਤ ਕਣਕ ਹੋਜੂ ਐਤਕੀਂ ਦੀ, ਜ਼ਮੀਨ ਵੀ ਚੰਗੀ ਐ, ਉਹ ਤਾਂ ਫਸਲ ਦੇਣ ਵਾਲੀ ਧਰਤੀ ਐ। ਹਾਂ, ਡਾਕਰ ਐ, ਦਾਣਾ ਦਾਣਾ ਹਰਾ ਹੁੰਦਾ ਏ। ਫਸਲ ਮਲਦੀ ਵੀ ਬਹੁਤ ਐ, ਝਾੜ ਦਾ ਅੰਤ ਨਹੀਂ ਰਹਿੰਦਾ। ਰੂੜੀ ਪਾਏ ਤੋਂ ਤਾਂ ਗੇੜਾ ਖਾ ਕੇ ਐਂ ਉੱਠਦੀ ਐ ਕਣਕ, ਕਾਲੀ ਘੱਟ ਅਰਗੀ। ਚੰਗਾ ਭਾਈ, ਚੰਗਾ ਚੰਗਾ, ਕਣਕ ਦਾ ਵਾਹਣ ਤਾਂ ਐਤਕੀਂ ਧੂਰਕੋਟ ਵਾਲਿਆਂ ਨੇ ਵੀ ਬੜਾ ਬਣਾਇਆ ਏ, ਉਹਨਾਂ ਨੇ ਤਾਂ ਬੀਜਤੀ। ਕਿੰਨੇ ਘੁੰਮਾਂ ਬੀਜੀ ਐ? ਉਹਨਾਂ ਨੇ ਵੀ ਤੇਰੇ ਵਾਂਗੂੰ ਸਾਰੇ ਦਾ ਸਾਰਾ ਖੇਤ ਬੀਜਤਾ। ਹਾਂ, ਨੇਕਿਆਂ ਨਾਲ ਲੱਗਦੇ 30 ਘੁੰਮਾਂ ਇੱਕੋ ਥਾਂ ਏ। ਤੈਨੂੰ ਪਤਾ ਈ ਐ, ਉਦੋਂ ਦਿਖਾ ਕੇ ਨਹੀਂ ਸੀ ਲਿਆਇਆ ਮੈਂ ਤੈਨੂੰ ਉਹ ਜ਼ਮੀਨ। ਜ਼ਮੀਨ ਦਾ ਤਾਂ ਕੀ ਅੰਤ ਐ, ਝੋਟੇ ਦੇ ਸਿਰ ਅਰਗੀ ਐ ਕੇਰਾਂ ਮਾਰ ਫੜਕੇ। ਧੂਰਕੋਟ ਵਾਲਿਆਂ ਦੀ ਜ਼ਮੀਨ ਦਾ ਆਪਣੀ ਜ਼ਮੀਨ ਨਾਲ ਮੁਕਾਬਲਾ ਕਰਕੇ ਇੱਕ ਤਰ੍ਹਾਂ ਨਾਲ ਉਹਦਾ ਆਪਣਾ ਸਿਰ ਜਿਵੇਂ ਧਰਤੀ ਵਿੱਚ ਹੀ ਗੱਡਿਆ ਗਿਆ ਹੋਵੇ। ਇੱਕ ਬਿੰਦ ਉਹਦੇ ਮਨ ਵਿੱਚ ਆਈ, ਮੱਥਾ ਤਾਂ ਵੱਡਿਆਂ ਨਾਲ ਲਾ ਹੀ ਲਿਆ, ਹਾਥੀਆਂ ਨਾਲ ਵਾਹ ਪਾ ਕੇ ਬਾਰ ਭੀੜੇ ਰੱਖਿਆਂ ਨਹੀਂ ਸਰਨਾ। ਕਿਵੇਂ ਵੀ ਅੱਕ ਤਾਂ ਚੱਬਣਾ ਹੀ ਪਵੇਗਾ, ਹੁਣ ਫਸ ਗਈ ਤਾਂ ਫੜਕਣ ਕੀ, ਉਹਨੇ ਸੋਚਿਆ। ਪਰ ਜੇ ਆਪ ਤੋਂ ਛੋਟੇ ਜਾਂ ਘੱਟੋ-ਘੱਟ ਬਰਾਬਰ ਦੇ ਨਾਲ ਹੀ ਸੰਬੰਧ ਜੋੜਦਾ ਤਾਂ ਕਿੰਨਾ ਸੁਖਾਲਾ ਰਹਿਣਾ ਸੀ। ਸੂਤ ਸਿਰ ਦਾ ਖਰਚ ਹੁੰਦਾ। ਹੁਣ ਧੂਰਕੋਟ ਵਾਲਿਆਂ ਨੂੰ ਕਿੰਨਾ ਵੀ ਦੇਵਾਂ, ਨੱਕ ਬੁੱਲ੍ਹ ਤਾਂ ਫੇਰ ਵੀ ਕੱਢਣਗੇ। ਵੱਡਿਆਂ ਦਾ ਢਿੱਡ ਕੌਣ ਭਰ ਸਕਦਾ ਹੈ?
ਭੈਣੀਂ ਬਾਗੇ ਵਾਲੇ ਹੁਣ ਵੀ ਮੋਟਾ ਮੂੰਹ ਰੱਖਦੇ ਨੇ, ਥੋੜ੍ਹਾ ਦੇਣ ਦਿੱਤਾ ਸੀ ਉਹਨਾਂ ਨੂੰ। ਖ਼ਿਆਲਾਂ-ਖ਼ਿਆਲਾਂ ਵਿੱਚ ਹੀ ਜਿਵੇਂ ਮੱਲਣ ਦੀ ਪੀਨਕ ਲੱਗ ਗਈ ਹੋਵੇ, ਉਹਨੇ ਸੁੱਤਾ ਪਿਆ ਉੱਠ ਕੇ ਬੋਲਣ ਵਾਲੇ ਵਾਂਗ "ਹੂੰ" ਆਖਿਆ। ਗੁਰਦੇਵ ਸਿੰਘ ਪਤਾ ਨਹੀਂ ਕੀ ਪੁੱਛ ਰਿਹਾ ਸੀ। "ਨੀਂਦ ਆ ਗਈ?" ਗੁਰਦੇਵ ਸਿੰਘ ਹੱਸਣ ਲੱਗ ਪਿਆ ਤੇ ਫਿਰ ਕਹਿੰਦਾ, "ਚੱਲ ਹੁਣ ਮਤਲਬ ਦੀ ਗੱਲ ਕਰੀਏ। ਗੱਲ ਇਹ ਐ ਭਾਈ, ਬਈ ਧੂਰਕੋਟ ਆਲਿਆਂ ਦੀ ਰਹਿੰਦੀ ਐ ਬੁੜ੍ਹੀ ਬਿਮਾਰ। ਪਤਾ ਨਹੀਂ ਕਦੋਂ ਪੂਰੀ ਹੋ ਜੇ, ਕਦੋਂ ਸਾਹ ਨਿਕਲ ਜਾਣ। ਉਹ ਹਿੰਡ ਪਈ ਹੋਈ ਐ, ਅਖੇ ਪੋਤੇ ਦਾ ਵਿਆਹ ਦੇਖ ਕੇ ਮਰਨਾ ਏ। ਇਹ ਆਖ਼ਰੀ ਵਿਆਹ ਏ ਘਰ 'ਚ, ਤੈਨੂੰ ਪਤਾ ਈ ਐ, ਤਿੰਨੇ ਭਾਈਆਂ ਦੇ ਸਾਰੇ ਜਵਾਕ ਜੱਲੇ ਵਿਆਹੇ ਗਏ। ਛੋਟੇ ਦਾ ਇਹੀ ਮੁੰਡਾ ਰਹਿੰਦਾ ਏ ਬੱਸ ਆਪਣੇ ਆਲਾ। ਹਾਂ, ਵੱਡੇ ਦੇ ਤਾਂ ਇੱਕ ਕੁੜੀ ਈ ਸੀ, ਵਿਚਾਲੜੇ ਦੇ ਦੋ ਮੁੰਡੇ, ਦੋਵੇਂ ਵਿਆਹੇ ਹੋਏ ਆ। ਇਹ ਛੋਟੇ ਦੇ ਇੱਕ ਕੁੜੀ ਇੱਕ ਮੁੰਡਾ। ਕੁੜੀ ਪਰ ਸਾਲ ਵਿਆਹ ਤੀ ਸੀ। ਹੁਣ ਸਮਝ ਬੱਸ ਇਹੀ ਮੁੰਡਾ ਰਹਿੰਦਾ ਏ ਸਾਰੇ ਪਰਿਵਾਰ 'ਚੋਂ।" ਮੱਲਣ ਨੇ ਅਲਸਾਏ ਜਿਹੇ ਬੋਲ ਵਿੱਚ ਧੂਰਕੋਟ ਵਾਲਿਆਂ ਦਾ ਸਾਰਾ ਲੇਖਾ-ਜੋਖਾ ਕਰ ਦਿੱਤਾ। "ਤੂੰ ਤਾਂ ਇੱਕ-ਇੱਕ ਨੂੰ ਉਂਗਲਾਂ 'ਤੇ ਗਿਣੀ ਬੈਠਾ ਏਂ ਬਈ, ਕਮਾਲ ਐ ਤੇਰੇ ਮਗ਼ਜ਼ ਦਾ।" ਗੁਰਦੇਵ ਸਿੰਘ ਹੱਸਣ ਲੱਗ ਪਿਆ। ਚੰਦ ਕੌਰ ਸੱਜਰਾ ਦੁੱਧ ਤੱਤਾ ਕਰਕੇ ਤੇ ਵਿੱਚ ਖੰਡ ਘੋਲ ਕੇ ਦੋ ਛੰਨੇ ਭਰ ਲਿਆਈ। ਇੱਕ-ਇੱਕ ਛੰਨਾ ਦੋਵਾਂ ਹੱਥਾਂ ਵਿੱਚ ਫੜ ਕੇ ਕਹਿੰਦੀ, "ਪੀਣ ਆਲਾ ਏ, ਠਾਰ ਕੇ ਲਿਆਈ ਆਂ ਪਹਿਲਾਂ ਈ।" ਗੁਰਦੇਵ ਸਿੰਘ ਓਹੋ-ਓਹੋ ਕਰਨ ਲੱਗਿਆ। ਕਹਿੰਦਾ, "ਐਨਾ ਦੁੱਧ ਭਾਈ ਚੰਦ ਕੁਰੇ ਅੰਦਰ ਕਿਵੇਂ ਸਿੱਟਾਂਗੇ? ਰੋਟੀ ਤਾਂ ਗਲ ਤਾਈਂ ਆਈ ਪਈ ਐ।" "ਇਹ ਤਾਂ ਰੋਟੀ ਨੂੰ ਥੱਲੇ ਮਾਰੂ ਵੀਰਾ, ਪੀ ਲਓ, ਕਿਹੜਾ ਦੁੱਧ ਐ ਇਹ, ਚੂਲੀ-ਚੂਲੀ ਤਾਂ ਹੈ।" ਚੰਦ ਕੌਰ ਜਾਂਦੀ-ਜਾਂਦੀ ਕਹਿ ਗਈ। ਦੁੱਧ ਦੀ ਘੁੱਟ ਭਰ ਕੇ ਮੱਲਣ ਪੁੱਛਣ ਲੱਗਿਆ, "ਊਂ ਖਾਸਾ ਜ਼ੋਰ ਦੇ ਕੇ ਉਹਨਾਂ ਨੇ ਵਿਆਹ ਮੰਗਿਆ ਏ?" "ਹੋਰ, ਏਸੇ ਕਰਕੇ ਤੇ ਆਇਆਂ ਮੈਂ ਕੰਮ ਛੱਡ ਕੇ। ਮੈਂ ਆਪ ਵੀ ਬੀਜਣੀ ਐ ਅਜੇ। ਧੂਰਕੋਟ ਆਲਿਆਂ ਨੇ ਬੁੜ੍ਹਾ ਭੇਜਿਆ ਸੀ ਮੇਰੇ ਕੋਲ ਮ੍ਹਰਾਜ। ਮੈਂ ਆਖਿਆ ਜਾਂਨੇ ਆਂ ਭਾਈ, ਵਿਚੋਲਗਿਰੀ ਦਾ ਉੱਖਲੀ 'ਚ ਸਿਰ ਹੁੰਦਾ ਏ, ਡਰ ਕਾਹਦਾ?" "ਲੈ ਹੈ ਕਮਲਾ, ਉੱਖਲੀ 'ਚ ਸਿਰ ਆਲੀ ਕਿਹੜੀ ਗੱਲ ਆਖੀ ਇਹ, ਜਿਵੇਂ ਆਖੇਂਗਾ ਕਰਾਂਗੇ। ਬੋਲ ਦੇ ਹੁਕਮ।" ਮੱਲਣ ਨੇ ਜੇਰਾ ਕਰਕੇ ਜਿਵੇਂ ਖੁੱਲ੍ਹਾ ਰਸਤਾ ਛੱਡ ਦਿੱਤਾ ਹੋਵੇ। "ਬੱਸ ਹੁਕਮ ਸਮਝ ਲੈ, ਚਾਹੇ ਅਰਜ਼ ਆਖ ਲੈ। ਰਿਸ਼ਤੇਦਾਰ ਆਂ, ਤੂੰ ਰਾਜ਼ੀ ਚਾਹੀਦਾ ਏਂ। ਤੂੰ ਈ ਦੱਸ ਕਦੋਂ ਕਰਨਾ ਏ ਵਿਆਹ?" "ਜਦੋਂ ਦਾ ਆਖੇਂ। ਕੱਲ੍ਹ ਦਾ ਕਹੇਂ ਕੱਲ੍ਹ ਨੂੰ ਲੈ ਆਜੂੰ ਜੰਨ।" "ਵਜਾ ਦਿਓ ਬਾਜੇ।" ਅਖੇ ਵੱਜ ਰਹੀਆਂ ਬੰਸਰੀਆਂ। ਮੱਲਣ ਨੇ ਬੇਸੁੱਧ ਜਿਹਾ ਹੋ ਕੇ ਉੱਤੋਂ-ਉੱਤੋਂ ਦਲੇਰੀ ਦਿਖਾਈ। "ਨਾ, ਜਦੋਂ ਤੂੰ ਸੂਤ ਸਮਝੇਂ। ਦੀਵਾਲੀ ਪਿੱਛੋਂ ਮੱਘਰ ਦਾ ਕਰ ਲੈ, ਨਹੀਂ ਤਾਂ ਮਾਘ-ਫੱਗਣ ਦਾ ਕਰ ਲੈ। ਚੇਤ ਤਾਈਂ ਜਾਣਾ ਏ ਤਾਂ ਵੀ ਦੇਖ ਲੈ।" ਗੁਰਦੇਵ ਸਿੰਘ ਨੇ ਖੁੱਲ੍ਹੀਆਂ ਛੋਟਾਂ ਦੇ ਰੱਖੀਆਂ ਸਨ। "ਚੰਦ ਕੌਰ ਨੂੰ ਪੁੱਛ ਲੈਂਨੇ ਆਂ।" ਮੱਲਣ ਨੇ ਉਹਨੂੰ ਹਾਕ ਮਾਰੀ। ਉਹ ਸਿਰ 'ਤੇ ਪੱਲੇ ਨਾਲ ਨੱਕ ਨੂੰ ਘੁੱਟਦੀ-ਪੂੰਝਦੀ ਉਹਨਾਂ ਕੋਲ ਆਈ ਤੇ ਕਹਿਣ ਲੱਗੀ, "ਕੀ ਐ?" "ਹੋਣਾ ਕੀ ਐ, ਦੱਸ ਫਿਰ ਕਦੋਂ ਦਾ ਕਹਿ ਦਈਏ?" ਮੱਲਣ ਨੇ ਕਿਹਾ। "ਜਦੋਂ ਤੈਨੂੰ ਲੋਟ ਲੱਗਦਾ ਏ।" "ਨਹੀਂ ਵੀਰ, ਜਿਵੇਂ ਕਹਿੰਦੇ।" "ਇਹਨੂੰ ਪੁੱਛ ਲਓ, ਆਪਾਂ ਕਿਤੇ ਭੱਜੇ ਵੇ ਆਂ ਵੀਰ ਤੋਂ।" ਹਿਸਾਬ ਜਿਹਾ ਲਾ ਕੇ ਮੱਲਣ ਆਖਣ ਲੱਗ ਗਿਆ, "ਮੱਘਰ ਤਾਂ ਆਇਆ ਈ ਪਿਆ ਏ, ਮੱਘਰ 'ਚ ਕਿਹੜਾ ਗੋਡੇ ਨੇ। ਤੂੰ ਸਿਆਣਾ ਏਂ, ਤਿਆਰੀ-ਬਿਆਰੀ ਤਾਂ ਫਿਰ ਵੀ ਕਰਨੀ ਕਰਨੀ ਐ। ਪੋਹ ਲੰਘਾ ਕੇ ਕਰ ਲੈਂਨੇ ਆਂ। ਮਾਘ ਦਾ ਕਰ ਲਓ ਜਾਂ ਫੱਗਣ ਦਾ ਕਰ ਲਓ। ਊਂ ਫੱਗਣ ਦੀ ਰੁੱਤ ਠੀਕ ਹੁੰਦੀ ਐ, ਪਾਲਾ ਚੁੱਕਿਆ ਜਾਂਦਾ, ਫੱਗਣ ਠੀਕ ਐ।" "ਹਾਂ, ਫੱਗਣ 'ਚ ਊਂ ਵੀ ਵਿਹਲ ਈ ਹੁੰਦੀ ਐ, ਰਾਮ ਨਾਲ ਸਾਰਾ ਕੰਮ ਕਿਓਟ ਲਾਂਗੇ।" ਗੁਰਦੇਵ ਸਿੰਘ ਨੇ ਹਾਮੀ ਭਰੀ।
ਕੋਲ ਖੜ੍ਹੀ ਚੰਦ ਕੌਰ ਵੀ ਆਖਣ ਲੱਗੀ, "ਮਾਘ, ਫੱਗਣ, ਚੇਤ ਤਿੰਨਾਂ ਮਹੀਨਿਆਂ 'ਚ ਕੋਈ ਦਿਨ ਨਿਕਲ ਆਵੇ, ਠੀਕ ਈ ਠੀਕ ਐ। ਬਾਖਰੂ ਦੀ ਮਿਹਰ ਚਾਹੀਦੀ ਐ ਬੱਸ। ਤੜਕੇ ਗੋਦੀ ਨੂੰ ਪੁੱਛ ਲਾਂਗੇ।" ਮੱਲਣ ਨੇ ਦਿਮਾਗ਼ ਲੜਾਇਆ, "ਮਨਾਂ, ਪੈਸੇ ਬੰਕ 'ਚ ਤਾਂ ਰੱਖੇ ਨਹੀਂ ਹੋਏ, ਨਾ ਮੋਰਨੀ ਸੂੰਦੀ ਐ ਕੋਈ। ਫ਼ਸਲ ਵੀ ਕਿਤੇ ਜੇਠ 'ਚ ਜਾ ਕੇ ਹੱਥ ਪਾਊ, ਪੈਸੇ ਤਾਂ ਵਿਆਜੂ ਈ ਲੈਣੇ ਪੈਣਗੇ। ਅੱਜ ਲੈ ਲਈਏ, ਕੱਲ੍ਹ ਲੈ ਲਈਏ, ਕੀ ਪਤੈ ਜ਼ਮੀਨ ਗਹਿਣੇ ਧਰਨੀ ਪੈ ਜੇ।" ਉਹਨੇ ਇੱਕ ਦਲੇਰੀ ਹੋਰ ਦਿਖਾਈ, "ਗੋਦੀ ਨੂੰ ਪੁੱਛਣ ਨੂੰ ਕੀ ਐ, ਕਹੋ ਪੁੱਤਰਾ ਲੈ ਆਵੇ ਤੇ ਵਿਆਹ ਦਾ ਦਿਨ ਕੱਢ ਕੇ ਪਰ੍ਹੇ ਕਰੇ, ਗੁਰਦੇਵ ਸੁਂ ਦੇ ਹੱਥ ਈ ਭੇਜ ਦਿੰਨੇ ਆਂ ਵਿਆਹ ਦੀ ਚਿੱਠੀ।" ਦੂਜੇ ਦਿਨ ਮੱਲਣ ਖੇਤ ਨਹੀਂ ਗਿਆ। ਸਵੇਰੇ-ਸਵੇਰੇ ਹੀ ਗੋਦੀ ਬਾਹਮਣ ਨੂੰ ਘਰ ਬੁਲਾਇਆ। ਆਖਿਆ, ਪੱਤਰਾ ਲੈ ਕੇ ਆਵੇ। ਗੁਰਦੇਵ ਸਿੰਘ ਵੀ ਤੜਕੇ ਹੀ ਆ ਬੈਠਾ ਸੀ। ਅੱਖਾਂ ਉੱਤੇ ਟੁੱਟੀ ਕਮਾਣੀ ਵਾਲੀ ਐਨਕ ਚੜ੍ਹਾ ਕੇ ਗੋਦੀ ਨੇ ਗੋਵਿੰਦ ਬੱਲਭ ਦੀ ਜੰਤਰੀ ਤੋਂ ਡੋਰ ਖੋਲ੍ਹੀ ਤੇ ਲਗਨ ਦੇਖਣ ਲੱਗਿਆ। ਫੱਗਣ ਮਹੀਨੇ ਦਾ ਸਾਹਾ ਨਿਕਲਿਆ। 3 ਫੱਗਣ, ਦਿਨ ਬੁੱਧਵਾਰ। ਮੱਲਣ ਸਿੰਘ ਵੱਲੋਂ ਵਿਆਹ ਦੀ ਚਿੱਠੀ ਮੋਟੇ-ਮੋਟੇ punjabi ਅੱਖਰਾਂ ਵਿੱਚ ਗੋਦੀ ਨੇ ਲਿਖ ਦਿੱਤੀ। ਹਲਦੀ ਘਸਾ ਕੇ ਚਿੱਠੀ ਉੱਤੇ ਪਾਣੀ ਦੇ ਛਿੱਟੇ ਮਾਰ ਦਿੱਤੇ। ਕਾਗਜ਼ ਦੀ ਪੂਣੀ ਜਿਹੀ ਵੱਟ ਕੇ ਉੱਤੇ ਸ਼ਗਨਾਂ ਦੀ ਲਾਲ ਖੰਮ੍ਹਣੀ ਬੰਨ੍ਹ ਦਿੱਤੀ। ਗੁਰਦੇਵ ਸਿੰਘ ਦੇ ਹੱਥ ਚਿੱਠੀ ਫੜਾ ਕੇ ਮੱਲਣ ਨੇ ਆਖਿਆ, "ਆਹ ਚੱਕ ਸਰਦਾਰ ਜੀ, 3 ਫੱਗਣ ਨੂੰ ਆ ਜਿਓ ਸੁੱਖ ਨਾਲ। ਹੁਣ ਤਾਂ ਖੁਸ਼ ਓਂ ਪੂਰੇ?" "ਖੁਸ਼ ਤਾਂ ਸਾਰੇ ਈ ਆਂ, ਵਿਆਹ ਤਾਂ ਵਿਆਹ ਈ ਹੁੰਦਾ ਏ। ਪਰ ਵਿਚੋਲਾ ਤਾਂ ਖੁਸ਼ ਉਦੋਂ ਹੁੰਦਾ ਜਦੋਂ ਮੁੰਡੇ ਆਲੇ ਵੀ ਖੁਸ਼, ਕੁੜੀ ਆਲੇ ਵੀ ਖੁਸ਼।" "ਅਸੀਂ ਤਾਂ ਖੁਸ਼ ਈ ਖੁਸ਼ ਆਂ ਗੁਰਦੇਵ ਸਿਆਂ, ਜਿਵੇਂ ਕਹੇਂਗਾ ਓਵੇਂ ਕਰੀ ਜਾਵਾਂਗੇ।" "ਜੱਟ ਦੀ ਖੁਸ਼ੀ ਦਾ ਤੈਨੂੰ ਪਤਾ ਹੋਊ।" "ਓਏ ਉਹ ਆਪਾਂ ਤੋਂ ਕੀ ਬਾਹਰ ਐ, ਜਿਵੇਂ ਕਰ ਦਿਆਂਗੇ ਉਹਨੇ ਨੀ ਬੋਲਣਾ। ਉਹ ਤਾਂ ਖੁਸ਼ ਈ ਖੁਸ਼ ਐ। ਤੂੰ ਹੁਣ ਐਂ ਦੱਸ ਬਈ ਜੰਨ ਕਿੰਨੇ ਬੰਦੇ ਲੈ ਕੇ ਆਈਏ?" "ਜਿੰਨੇ ਮਰਜ਼ੀ, ਭਾਵੇਂ ਸਾਰਾ ਧੂਰਕੋਟ ਲੈ ਆਓ।" "ਇਹ ਤਾਂ ਤੂੰ ਦੇਖਣਾ ਗੁਰਦੇਵ ਸਿਆਂ, ਜਿੰਨੇ ਲੈ ਆਏਂਗਾ ਝੱਲਾਂਗੇ।" "ਮੇਰੀ ਸੁਣਦੈਂ ਫੇਰ?" "ਹਾਂ ਦੱਸ।" "ਬੰਦੇ ਸਾਰੇ 50 ਤੋਂ ਨਹੀਂ ਵਧਦੇ, ਜਵਾਕ ਜੱਲੇ ਦਾ ਗਿਣਨਾ ਕੀ ਐ?" "ਬੱਸ ਠੀਕ ਐ ਨਾ, ਜਦੋਂ ਇੱਕ ਕਹਿ ਤੀ ਤੈਨੂੰ ਬਈ ਤੂੰ ਆਪਦੀ ਮਰਜ਼ੀ ਵਰਤ।" "ਬੱਸ ਠੀਕ ਐ, 10 ਵਧ ਜਾਣ ਤਾਂ ਵੀ ਕੀ ਐ, ਜਿੱਥੇ ਕੱਟੀਆਂ ਦਾ ਉੱਥੇ ਵੱਛੀਆਂ ਦਾ।" ਚਿੱਠੀ ਲੈ ਕੇ ਗੁਰਦੇਵ ਸਿੰਘ ਚਲਿਆ ਗਿਆ। ਮੱਲਣ ਖੇਤ ਨਹੀਂ ਗਿਆ, ਨਾ ਹੀ ਪਿੰਡ ਵਿੱਚ ਕਿਧਰੇ ਨਿਕਲਿਆ। ਦੁਪਹਿਰ ਦੀ ਰੋਟੀ ਖਾਧੀ ਤੇ ਚਾਦਰਾ ਲੈ ਕੇ ਮੰਜੇ ਉੱਤੇ ਪੈ ਗਿਆ। ਉਹਨੂੰ ਨੀਂਦ ਵੀ ਨਹੀਂ ਆਈ। ਚੰਦ ਕੌਰ ਉਹਦੇ ਫ਼ਿਕਰ ਨੂੰ ਜਾਣਦੀ ਸੀ। ਉਹ ਘਰ ਵਿੱਚ ਇੱਧਰ-ਉੱਧਰ ਚੁੱਪ-ਚਾਪ ਹੀ ਫਿਰ-ਤੁਰ ਰਹੀ ਸੀ। ਕੁੜੀਆਂ ਕੋਲ ਆਉਂਦੀ ਤਾਂ ਹੱਸਣ ਲੱਗਦੀਆਂ। ਉਹਨਾਂ ਨੂੰ ਝਿੜਕਦੀ, "ਕਿਉਂ ਚਰ-ਚੋਲਰ ਪਈਆਂ ਕੁੜੀਓ? ਥੋਡੇ ਪਿਓ ਦਾ ਚਿੱਤ ਠੀਕ ਨੀ। ਐਵੇਂ ਨਾ ਦੰਦ ਕੱਢੀ ਜਾ ਨੀ ਜੀਤੋ ਮਰੀਏ।" ਮਾਂ ਇੱਧਰ-ਉੱਧਰ ਹੁੰਦੀ ਤਾਂ ਜੀਤੋ ਮੀਤੋ ਦੀ ਵੱਖੀ ਵਿੱਚ ਚੂੰਢੀਆਂ ਵੱਢਣ ਲੱਗਦੀ, "ਨੀ ਮੀਤੋ, ਨੀ ਮੀਤੋ, ਬੀਬੀ ਹੋਈ ਐ ਪਰਾਈ।" ਮੀਤੋ ਉੱਤੋਂ-ਉੱਤੋਂ ਖਿਝਦੀ, ਪਰ ਮੁਸਕੜੀਏ ਹੱਸਣ ਲੱਗਦੀ। ਬਲਕਾਰ ਸਕੂਲੋਂ ਆਇਆ ਤਾਂ ਜੀਤੋ ਨੇ ਉਹਨੂੰ ਸਣੇ ਬਸਤਾ ਫੱਟੀ ਗੋਦੀ ਚੁੱਕ ਲਿਆ। ਕਿਲਕਾਰੀ ਮਾਰ ਕੇ ਬੋਲੀ, "ਵੇ ਬਿੱਲੂ, ਵਿਆਹ ਆਪਣੀ ਮੀਤੋ ਦਾ। ਕਿੱਥੇ ਐ?" ਉਹ ਭਮੱਤਰਿਆ ਜਿਹਾ ਬੋਲਿਆ, "ਵੇ ਹੋਊਗਾ ਹਾਲੇ ਤਾਂ ਕਮੂਤਾ।"
ਅੱਜ ਕਿੱਥੋਂ ਹੋਣਾ ਸੀ, ਫੱਗਣ 'ਚ ਹੋਊਗਾ। ਆਹਾ ਜੀ ਆਹਾ ਗੀਤ ਗਾਵਾਂਗੇ। ਉਹਨੂੰ ਗੋਦੀਓਂ ਲਾਹ ਕੇ ਜੀਤੋ ਟੱਪਣ ਲੱਗੀ। ਬਲਕਾਰ ਮਾਂ ਵੱਲ ਹੋਇਆ ਤੇ ਕਹਿੰਦਾ, ਲੱਡੂ ਪਕਾਵਾਂਗੇ ਮਾਂ? ਵੇ ਜਾ ਸਿੱਧਰਾ, ਲੱਡੂ, ਜਲੇਬੀਆਂ, ਪਕੌੜੇ, ਬਰਫ਼ੀ, ਬਾਲੂਸ਼ਾਹੀ ਸਭ ਕੁਝ ਕਰਾਂਗੇ ਜਿਹੜਾ ਵਿਆਹ 'ਚ ਹੁੰਦਾ ਏ। ਟੱਬਰ ਦੇ ਭਾਅ ਦਾ ਜਿਵੇਂ ਅੱਜ ਹੀ ਮੀਤੋ ਦਾ ਵਿਆਹ ਹੋਵੇ। ਸਿਰ ਦੀ ਚੁੰਨੀ ਦਾ ਪੱਲਾ ਮੂੰਹ ਵਿੱਚ ਲੈ ਕੇ ਚੰਦ ਕੌਰ ਬੈਠਕ ਵਿੱਚ ਗਈ ਤੇ ਸਹੁਰੇ ਨੂੰ ਉੱਚੀ-ਉੱਚੀ ਬੋਲ ਕੇ ਦੱਸਣ ਲੱਗੀ, ਮੀਤੋ ਦਾ ਵਿਆਹ ਕਢਵਾ ਕੇ ਲੈ ਗਿਆ ਬਾਬਾ ਜੀ ਵਿਚੋਲਾ। ਹਲਾ ਕਦੋਂ ਆਇਆ ਸੀ ਭਾਈ ਉਹ? ਮਿਲ ਕੇ ਤਾਂ ਗਿਆ ਨੀ। ਰਾਤ ਆਇਆ ਸੀ ਬਾਬਾ ਜੀ, ਅੱਜ ਗਿਆ ਏ। ਚੰਗਾ ਭਾਈ, ਚੰਗਾ-ਚੰਗਾ, ਧਰਤੀ ਨਮਸਕਾਰ ਭਾਈ। ਧੀ ਤਾਂ ਘਰੋਂ ਵਿਦਾ ਹੋਈ ਚੰਗੀ ਐ। ਪਿਛਲੇ ਪਹਿਰ ਦੀ ਚਾਹ ਪੀ ਕੇ ਮੱਲਣ ਚੰਦ ਕੌਰ ਨਾਲ ਗੱਲੀਂ ਪੈ ਗਿਆ। ਤੀਵੀਂ ਆਦਮੀ ਫ਼ਿਕਰ ਕਰਨ ਲੱਗੇ ਕਿ ਕੀ ਢਾਣਸ ਬਣਾਇਆ ਜਾਵੇ। 4 ਮਹੀਨੇ ਤਾਂ ਲੰਘੇ ਸਮਝ। ਇਸ ਵਾਰ ਤਾਂ ਸੋਨਾ ਵੀ ਲੈਣਾ ਹੈ। ਕੁੜੀ ਦਾ ਨੱਕ, ਕੰਨ, ਗਲ ਤੇ ਸਿਰ, ਹੱਥ ਤਾਂ ਕਿਵੇਂ ਢੱਕਣੇ ਹੀ ਪੈਣਗੇ। ਦਰੀਆਂ, ਖੇਸ ਚਾਹੇ ਚੰਦ ਕੌਰ ਬਣਾਈ ਬੈਠੀ ਸੀ। ਸੂਟਾਂ ਦੇ ਕੱਪੜੇ ਵੀ ਉਹ ਚੋਰੀਓਂ-ਛਪੋਰੀਓਂ ਪਿੰਡ ਵਿੱਚ ਆਏ ਗੱਡੀ ਆਲਿਆਂ ਤੋਂ ਖ਼ਰੀਦ ਲੈਂਦੀ ਰਹੀ ਸੀ। ਪਰ ਅਜੇ ਤਾਂ ਬਹੁਤ ਕੁਝ ਸੀ ਜਿਹੜਾ ਮੰਡੀ ਜਾ ਕੇ ਮੁੱਲ ਲਿਆਉਣ ਵਾਲਾ ਸੀ। ਸਿੱਧੇ ਪੱਤੇ ਉੱਤੇ ਹੀ ਹਜ਼ਾਰਾਂ ਰੁਪਏ ਲੱਗ ਜਾਣਗੇ। ਬਰਾਤੀਆਂ ਦੀ ਪੂਰੀ ਸੇਵਾ ਨਾ ਕੀਤੀ ਗਈ ਤਾਂ ਸਾਰੀ ਉਮਰ ਵਾਸਤੇ ਧੂਰਕੋਟ ਵਾਲੇ ਮੂੰਹ ਕਾਲਸ ਮਲ ਦੇਣਗੇ। ਫੇਰ ਵੀ ਰਸਾਲਦਾਰ ਕਰਮ ਸਿੰਘ ਦਾ ਘਰ ਹੈ। ਪਿੰਡ ਵਿੱਚ ਗੱਲ ਤੁਰਨੀ ਚਾਹੀਦੀ ਹੈ। ਆਖ਼ਰ ਪਤੀ-ਪਤਨੀ ਨੇ ਗੱਲ ਮੁਕਾਈ ਕਿ ਪੈਸਾ ਤਾਂ ਹੱਥਾਂ ਦੀ ਮਿਆਲ ਹੈ। ਵਿਆਹ ਸਿਰੇ ਸੱਟ ਕਰਾਂਗੇ। ਵਿਆਜੂ ਪੈਸਾ ਸਿਰ ਚੜ੍ਹ ਜਾਏਗਾ ਤਾਂ ਕੀ, ਫ਼ਸਲਾਂ ਚੰਗੀਆਂ ਲੱਗਦੀਆਂ ਰਹੀਆਂ ਤਾਂ ਉਹ ਸਾਲ ਦੇ ਸਾਲ ਪੈਸਾ ਸਿਰੋਂ ਉਤਰਦਾ ਜਾਵੇਗਾ। ਜਦੋਂ ਜ਼ਮੀਨ ਦੇ ਮਾਲਕ ਹਾਂ ਤਾਂ ਫ਼ਿਕਰ ਕਾਹਦਾ? ਜੱਟ ਕੋਲ ਦੋ ਸੇਰ ਮਿੱਟੀ ਹੋਣੀ ਚਾਹੀਦੀ ਹੈ, ਫੇਰ ਉਹ ਕਿਸੇ ਦੇ ਲੈਣ ਦਾ ਨਹੀਂ। ਜ਼ਮੀਨ ਦੇ ਸਿਰ ਉੱਤੇ ਤਾਂ ਚਾਹੇ ਜੱਟ ਕਿੱਡਾ ਵੱਡਾ ਖੂਹ ਪੱਟ ਲਵੇ। ਜ਼ਮੀਨ ਤਾਂ ਜੱਟ ਦੀ ਟਕਸਾਲ ਹੁੰਦੀ ਹੈ, ਸੋਨਾ ਉਗਲਦੀ ਹੈ। ਜ਼ਮੀਨ ਵਿੱਚ ਤਾਂ ਚਾਹੇ ਕੋਈ ਬੰਦਾ ਹਰਾ ਕਰ ਲਵੇ। ਮੱਲਣ ਦਾ ਸੀਰੀ 4 ਦਿਨਾਂ ਤੋਂ ਕੰਮ ਉੱਤੇ ਨਹੀਂ ਆਇਆ ਸੀ। ਉਹਦੀ ਸਾਲੀ ਦੇ ਮੁੰਡੇ ਦਾ ਵਿਆਹ ਸੀ ਤੇ ਉਹਦਾ ਸਾਰਾ ਟੱਬਰ ਗਿਆ ਸੀ। ਪੰਜਵੇਂ ਦਿਨ ਤੜਕੇ ਸੰਦੇਹਾਂ ਹੀ ਉਹ ਆਇਆ ਤੇ ਆਲੇ ਵਿੱਚ ਪਈ ਆਪਣੀ ਪਿੱਤਲ ਦੀ ਬਾਟੀ ਚੁੱਕ ਕੇ ਬੈਠ ਗਿਆ। ਜੀਤੋ ਨੇ ਉਹਨੂੰ ਚਾਹ ਪਾ ਦਿੱਤੀ। ਮੱਲਣ ਉਹਨੂੰ ਸਾਲੀ ਦਾ ਹਾਲ-ਚਾਲ ਪੁੱਛਣ ਲੱਗਿਆ। ਤੇਜੂ ਇੱਕ ਘੁੱਟ ਚਾਹ ਦੀ ਭਰਦਾ ਤੇ ਵਿਆਹ ਦੀਆਂ ਗੱਲਾਂ ਦੱਸਦਾ ਤੁਰਿਆ ਜਾਂਦਾ, ਮਲਕ-ਮਲਕ ਬੋਲਦਾ। ਪੀ ਕੇ ਤੇਜੂ ਨੇ ਬਾਟੀ ਵਿੱਚ ਮਿੱਟੀ ਪਾਈ ਤੇ ਉਹਨੂੰ ਰਗੜ-ਰਗੜ ਕੇ ਮਾਂਜਣ ਲੱਗਿਆ। ਆਲੇ ਵਿੱਚ ਬਾਟੀ ਰੱਖ ਕੇ ਉਹਨੂੰ ਪੁੱਛਿਆ, ਅੱਜ ਫੇਰ? ਟਾਹਲੀ ਆਲਾ ਸਾਰਾ ਸੁਹਾਗਿਆ ਪਿਆ, ਕੱਲ੍ਹ ਨੂੰ ਬਿਜਾਈ ਕਰਾਂਗੇ। ਚੱਲ ਆਪਾਂ ਝੰਡੇ ਦੇ ਚੱਲਦੇ ਆਂ। ਗੱਲ ਮੇਰੀ ਕੀਤੀ ਵੀ ਐ। 20 ਤੁਲਾਂ ਲਿਆਈਏ ਸੰਦੇਹਾਂ-ਸੰਦੇਹਾਂ, ਫੇਰ ਉਹਦਾ ਪਤਾ ਨਹੀਂ ਕਦੋਂ ਕਿੱਧਰ ਉੱਠ ਜੇ। ਮੱਲਣ ਨੇ ਕਿਹਾ ਤੇ ਉਹ ਦੋ ਪੁਰਾਣੀਆਂ ਬੋਰੀਆਂ ਲੈ ਕੇ ਝੰਡੇ ਦੇ ਘਰ ਵੱਲ ਤੁਰ ਪਏ। ਝੰਡਾ ਘਰ ਹੀ ਸੀ। ਤੱਕੜੀ ਪਸੇਰੀ ਲੈ ਕੇ ਉਹ ਆਪ ਵੀ ਤੋਲਣ ਬੈਠ ਗਿਆ। ਇੱਕ ਬੋਰੀ ਵਿੱਚ 2 ਮਣ ਕਣਕ ਪਵਾ ਕੇ ਮੱਲਣ ਨੇ ਬੋਰੀ ਦਾ ਮੂੰਹ ਬੰਨ੍ਹਿਆ ਤੇ ਤੇਜੂ ਨੂੰ ਚੁਕਵਾ ਦਿੱਤੀ। ਦੂਜੀ ਬੋਰੀ ਵਿੱਚ 2 ਮਣ ਹੋਰ ਪਵਾਈ ਤੇ ਮੂੰਹ ਬੰਨ੍ਹ ਲਿਆ।
ਹੋਰ 2 ਮਣ ਜੋਖ ਕੇ ਝੰਡੇ ਨੇ ਭੁੰਜੇ ਹੀ ਢੇਰੀ ਲਾ ਦਿੱਤੀ। ਸਵਾਤ ਵਿੱਚ ਤਲੀ ਦਿੱਤੀ ਹੋਈ ਸੀ। ਕਣਕ ਵਿੱਚ ਭੋਰਾ ਵੀ ਰੇਤਾ ਰਲਣ ਦਾ ਡਰ ਨਹੀਂ ਸੀ। ਸੀਰੀ ਮੁੜ ਕੇ ਆਇਆ ਤਾਂ ਉਹਨੇ ਖਾਲੀ ਬੋਰੀ ਵਿੱਚ ਤੋਲ ਕੇ ਰੱਖੀ 2 ਮਣ ਪਾ ਲਈ। ਝੰਡਾ ਪੁੱਛਣ ਲੱਗਿਆ, "ਲੈ, 6 ਮਣ ਹੋ ਗਈ, ਬਹੁਤ ਐ?" "ਹਾਂ, 6 ਮਣ ਤਾਂ ਵਾਧੂ ਐ 10 ਘੁੰਮਾਂ ਨੂੰ, ਮੁੱਕਦੀ ਨਹੀਂ, ਬਚ ਬੇਸ਼ੱਕ ਜਾਵੇ। ਹੋਰ ਕਹੇਂ ਹੋਰ ਤੋਲ ਦਿੰਨੇ ਆਂ, ਹੁਣ ਤਾਂ ਦੱਸ ਦੇ।" "ਨਹੀਂ, ਹੋਰ ਨਹੀਂ, ਬੱਸ ਜਿਉਂਦਾ ਰਹਿ।" ਸਿਰਾਂ ਉੱਤੇ ਬੋਰੀਆਂ ਚੁੱਕ ਕੇ ਮੱਲਣ ਤੇ ਤੇਜੂ ਘਰ ਨੂੰ ਚੱਲ ਪਏ। ਜਾਂਦਿਆਂ ਨੂੰ ਝੰਡਾ ਕਹਿੰਦਾ, "ਚੰਗਾ ਮੱਲਣਾ ਫਿਰ, ਆਥਣੇ ਮੁਕੰਦੀ ਦੀ ਹੱਟ 'ਤੇ ਆ ਜੀਂ, ਬਹੀ ਲੈ ਚੱਲਾਂਗੇ, ਲਿਖਤ ਕਰ ਲਾਂਗੇ, ਚੰਗੀ ਰਹਿੰਦੀ ਐ। ਸਵਾਈ ਲਾਊਂ ਤੈਨੂੰ, ਡੂੰਡੀ ਨੂੰ ਹੋਰ ਬਹੁਤ ਨੇ।" "ਚੰਗਾ, ਸਾਬਾਸ਼ ਏ ਭਾਈ ਤੇਰੇ। ਅਰਥ ਸਾਰ ਤਾਂ ਜਿਹੜਾ, ਮੈਂ ਘਰੇ ਈ ਆਂ ਅੱਜ, ਜਦੋਂ ਮਰਜ਼ੀ ਹਾਕ ਮਾਰ ਲਈਂ। ਮੁੰਡਾ ਭੇਜ ਦੀਂ ਕੋਈ, ਮੁਕੰਦੀ ਦੇ ਆਜੂੰ ਮੈਂ।" 6 ਮਣ ਦੀ 6 ਮਣ ਵਰਾਂਡੇ ਵਿੱਚ ਸੁੱਟ ਕੇ ਮੱਲਣ ਨੇ ਚੰਦ ਕੌਰ ਨੂੰ ਆਖਿਆ ਕਿ ਉਹ 2 ਕੁ ਮਣ ਅੱਜ ਆਥਣ ਨੂੰ ਹੀ ਅੱਛੀ ਕਰ ਦੇਵੇ। ਦੋਵਾਂ ਕੁੜੀਆਂ ਨੂੰ ਨਾਲ ਲਾ ਲਵੇ, ਸੰਵਾਰ ਕੇ ਛੰਡੇ ਕਣਕ, ਮਿਰਮਿਰੀ ਦਾ ਭੋਰਾ ਵੀ ਵਿੱਚ ਨਾ ਰਹੇ। ਦਿਨ ਛਿਪੇ ਜਿਹੇ ਇੱਕ ਮੁੰਡਾ ਮੱਲਣ ਨੂੰ ਲੈਣ ਆ ਗਿਆ। ਉਹਨੂੰ ਮੁਕੰਦੀ ਦੀ ਦੁਕਾਨ ਉੱਤੇ ਬੁਲਾਇਆ ਗਿਆ ਸੀ। ਉਹ ਸਮਝ ਗਿਆ। ਝੰਡੇ ਦੀ ਬਹੀ ਉੱਤੇ ਮੁਕੰਦੀ ਨੇ ਲਿਖਤ ਕੀਤੀ ਤੇ ਮੱਲਣ ਦਾ ਅੰਗੂਠਾ ਲਵਾ ਲਿਆ। ਹਾੜ੍ਹੀ ਨੂੰ 7.5 ਮਣ ਕਣਕ ਲਹਿਣੀ ਕਰ ਲਈ। ਅੰਗੂਠਾ ਲਾ ਕੇ ਮੱਲਣ ਨੇ ਧਰਤੀ ਉੱਤੇ ਘਸਾਇਆ ਤੇ ਮੁਕੰਦੀ ਨੂੰ ਰਾਮ-ਰਾਮ ਬੁਲਾ ਕੇ ਘਰ ਨੂੰ ਆ ਗਿਆ। ਉਹਦਾ ਚਿੱਤ ਬਹੁਤ ਖ਼ਰਾਬ ਸੀ। ਉਹਨਾਂ ਦੇ ਘਰ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਕਿ ਉਹਨਾਂ ਕੋਲ ਬੀ ਪਾਉਣ ਲਈ ਵੀ ਕਣਕ ਨਹੀਂ ਰਹਿ ਗਈ ਸੀ। ਨਵੀਂ ਕਣਕ ਤਾਂ ਅਜੇ 7 ਮਹੀਨਿਆਂ ਨੂੰ ਘਰ ਆਉਣੀ ਸੀ। 7 ਮਹੀਨਿਆਂ ਲਈ ਢਿੱਡ ਦਾ ਬੰਦੋਬਸਤ ਕਰਨਾ ਵੀ ਜ਼ਰੂਰੀ ਸੀ। ਉਹਨੇ ਚੁੱਪ ਕੀਤੇ ਨੇ ਆਥਣ ਦੀ ਰੋਟੀ ਖਾਧੀ ਤੇ ਬੈਠਕ ਵਿੱਚ ਪਿਓ ਕੋਲ ਬੈਠ ਕੇ ਇੱਧਰ-ਉੱਧਰ ਦੀਆਂ ਦੋ-ਚਾਰ ਗੱਲਾਂ ਕੀਤੀਆਂ, ਲੰਪ ਡੰਗ ਦਿੱਤਾ। ਜੀਤੋ ਬਾਬੇ ਖਾਤਰ ਰੋਟੀ ਲੈ ਆਈ ਤਾਂ ਉਹ ਆਪਣੇ ਪਿਓ ਦੇ ਉਦਾਸ ਚਿਹਰੇ ਨੂੰ ਦੇਖ ਕੇ ਚੁੱਪ ਕੀਤੀ ਹੀ ਮੁੜ ਗਈ। ਜਾ ਕੇ ਮਾਂ ਨੂੰ ਕਿਹਾ, "ਬਾਪੂ ਦਾ ਦੁਖਦਾ ਏ ਕੁਛ ਮਾਂ?" ਚੰਦ ਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਮੱਲਣ ਦੇ ਅੰਦਰਲੇ ਰੋਗ ਨੂੰ ਭਲੀ ਭਾਂਤ ਜਾਣਦੀ ਸੀ। ਮਾਂ ਦੇ ਚੁੱਪ ਚਿਹਰੇ ਨੂੰ ਦੇਖ ਕੇ ਮੀਤੋ ਵੀ ਫ਼ਿਕਰਮੰਦ ਜਿਹੀ ਹੋ ਗਈ। ਉਹਦੇ ਬੁੱਲ੍ਹਾਂ ਉੱਤਲਾ ਪਹਿਲਾਂ ਵਾਲਾ ਚਾਅ ਪਤਾ ਨਹੀਂ ਕਿੱਧਰ ਉੱਡ ਗਿਆ। ਖਾਓ-ਪੀਓ ਵੇਲਾ ਟਪਾ ਕੇ ਡੂੰਘੇ ਹਨੇਰੇ ਮੱਲਣ ਅਗਵਾੜ ਵਿੱਚ ਗਿਆ। ਕਈ ਘਰਾਂ ਵਿੱਚ ਜਾ ਕੇ ਪੁੱਛਿਆ, ਹਰ ਕੋਈ ਕਹਿ ਰਿਹਾ ਸੀ ਕਿ ਉਹਨਾਂ ਨੇ ਆਪ ਕੱਲ੍ਹ ਨੂੰ ਬਿਜਾਈ ਕਰਨ ਜਾਣਾ ਹੈ। ਮੱਲਣ ਚਾਹੁੰਦਾ ਸੀ, ਦੋ ਹਲ ਹੋਰ ਬੀੜੀ ਉੱਤੇ ਲਵੇ ਤਾਂ ਜੋ ਬਿਜਾਈ ਦਾ ਕੰਮ ਛੇਤੀ ਨਿੱਬੜੇ। ਵਾਹ ਸੰਵਾਰ ਕੇ 10 ਦੀ 10 ਘੁੰਮਾਂ ਜ਼ਮੀਨ ਸੁਹਾਗੀ ਪਈ ਸੀ। ਅਖ਼ੀਰ ਪ੍ਰੀਤਮ ਆਪਣਾ ਹਲ ਦੇਣ ਲਈ ਮੰਨ ਗਿਆ। ਉਹਨੇ ਆਪ ਹੀ ਜਾਣਾ ਸੀ। ਦੂਜਾ ਹਲ ਨਾਜਰ ਦਾ ਹੋ ਗਿਆ। ਨਾਜਰ ਦਾ ਤਾਂ ਸੀਰੀ ਵੀ ਨਹੀਂ ਸੀ। ਥੋੜ੍ਹੀ ਜ਼ਮੀਨ ਸੀ। ਸੀਰੀ ਉਹਨੇ ਕੀ ਕਰਨਾ ਸੀ? ਕੁਝ ਹੋਰ ਜ਼ਮੀਨ ਹਿੱਸੇ ਜਾਂ ਠੇਕੇ ਉੱਤੇ ਲੈ ਕੇ ਉਹ ਆਪਣੀ ਕਬੀਲਦਾਰੀ ਤੋਰੀ ਜਾਂਦਾ। ਉਹਨੇ ਬਿਜਾਈ ਦਾ ਕੰਮ ਮੁਕਾ ਲਿਆ ਸੀ।
ਤੜਕੇ ਨੂੰ ਸੰਦੇਹਾਂ ਉੱਠ ਕੇ ਤਿੰਨ ਹਲ ਮੱਲਣ ਦੇ ਟਾਹਲੀ ਵਾਲੇ ਖੇਤ ਪਹੁੰਚ ਗਏ। ਤੇਜੂ ਪੂਰਾ ਹਲੀਆ ਸੀ, ਬੰਦਾ ਵੀ ਕਾਢੂ ਸੀ। ਪਹਿਲੀ ਝੋਲੀ ਉਹਨੇ ਭਰੀ। ਉਹਦੇ ਮਗਰ ਪ੍ਰੀਤਮ ਤੇ ਪ੍ਰੀਤਮ ਮਗਰ ਨਾਜਰ ਦਾ ਹਲ। ਮੱਲਣ ਖ਼ੁਦ ਬੀਅ ਦੀ ਬੋਰੀ ਚੁੱਕ ਕੇ ਲੈ ਗਿਆ ਹਾਲੀਆਂ ਨੂੰ ਪਾਣੀ-ਧਾਣੀ ਦੇਣ, ਚਾਹ ਕਰਨ ਤੇ ਸਲਾਹ-ਬਲਾਹ ਲਈ ਉਹਦਾ ਖੇਤ ਵਿੱਚ ਰਹਿਣਾ ਜ਼ਰੂਰੀ ਸੀ। ਦੁਪਹਿਰ ਦੀ ਰੋਟੀ ਚੰਦ ਕੌਰ ਤੇ ਜੀਤੋ ਲੈ ਕੇ ਆਈਆਂ। ਹਨੇਰਾ ਹੋਣ ਤੱਕ ਉਹਨਾਂ ਨੇ ਅੱਧਾ ਖੇਤ ਬੇਚ ਦਿੱਤਾ। ਮੱਲਣ ਨੇ ਦੂਜੇ ਦਿਨ ਲਈ ਵੀ ਪ੍ਰੀਤਮ ਤੇ ਨਾਜਰ ਮੂਹਰੇ ਹੱਥ ਜੋੜੇ। ਉਹ ਮੰਨ ਗਏ। ਕਹਿੰਦੇ, ਹੁਣ ਆ ਗਏ ਤਾਂ ਕੰਮ ਸਿਰੇ ਲਾ ਕੇ ਈ ਜਾਵਾਂਗੇ। ਭਾਈ ਰੂਪੇ ਵਾਲੇ ਖੇਤ ਵਿੱਚ 2 ਕੁਮਾਂ ਦੀ ਕਪਾਹ ਚੁੱਕ ਕੇ ਉਹਨਾਂ ਨੇ ਸਬਾਤ ਵਿੱਚ ਇੱਕ ਖੂੰਜੇ ਢੇਰ ਲਾ ਕੇ ਰੱਖ ਲਈ ਸੀ। ਹੁਣ ਇਸ ਥਾਂ ਗੋਡੇ-ਗੋਡੇ ਚਾਰਾ ਖੜ੍ਹਾ ਸੀ। ਖੱਪਰਿਆਂ ਨਾਲ ਛਟੀਆਂ ਵੱਢ ਕੇ ਉਹ ਗੱਡਾ ਭਰਦੇ ਤੇ ਪਿੰਡ ਲਿਆ ਕੇ ਵਾੜੇ ਵਿੱਚ ਢੇਰ ਲਾਉਂਦੇ ਜਾਂਦੇ। ਛਟੀਆਂ ਵੱਢਣ ਵਾਲੇ ਦਿਨ ਬਲਕਾਰ ਵੀ ਖੇਤ ਨੂੰ ਚਲਿਆ ਗਿਆ। ਉਸ ਦਿਨ ਛੁੱਟੀ ਸੀ ਸਕੂਲ ਵਿੱਚ। ਤੇਜੂ ਦੇ ਦੋਵੇਂ ਮੁੰਡੇ ਵੀ ਖੇਤ ਗਏ। ਉਹਦੇ ਹਾਣੀ ਸਨ, ਪਰ ਉਹ ਪੜ੍ਹਦੇ ਨਹੀਂ ਸਨ। ਉਹਨਾਂ ਦਿਨਾਂ ਵਿੱਚ ਚਮਿਆਰ ਲੋਕ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਲਈ ਇੰਨਾ ਗਹੁ ਨਹੀਂ ਕਰਦੇ ਸਨ। ਜਵਾਕ ਥੋੜ੍ਹਾ ਜਿਹਾ ਵੀ ਉਡਾਰ ਹੁੰਦਾ ਤਾਂ ਝੱਟ ਉਹਨੂੰ ਮਹੀਆਂ ਮਗਰ ਲਾ ਦਿੱਤਾ ਜਾਂਦਾ। ਹੋਰ ਨਹੀਂ ਤਾਂ ਬੱਕਰੀ ਚਾਰ ਕੇ ਹੀ ਲਿਆਉਂਦਾ। ਬਲਕਾਰ ਦੂਜੀ ਜਮਾਤ ਵਿੱਚ ਪੜ੍ਹਦਾ ਸੀ। ਕਦੇ-ਕਦੇ ਤੇਜੂ ਦੇ ਮੁੰਡੇ ਮੱਲਣ ਦੇ ਘਰ ਆਉਂਦੇ ਤੇ ਬਲਕਾਰ ਨਾਲ ਖੇਡਣ ਲੱਗਦੇ। ਉਹ ਬਸਤਾ ਖੋਲ੍ਹੀ ਬੈਠਾ ਹੁੰਦਾ ਤਾਂ ਉਹ ਬਿਟਰ-ਬਿਟਰ ਉਹਦੀਆਂ ਕਾਪੀਆਂ-ਕਿਤਾਬਾਂ, ਕਾਲਮ, ਪੈਨਸਲ, ਸਿਆਹੀ ਦੀ ਦਵਾਤ ਤੇ ਸਲੇਟ, ਫੱਟੀ ਵੱਲ ਝਾਕਦੇ ਰਹਿੰਦੇ। ਉਹਨੂੰ ਸਕੂਲ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਪੁੱਛਦੇ। ਇੱਕ ਦਿਨ ਬਲਕਾਰ ਨੇ ਖੁੱਚਾਂ ਹੇਠ ਦੀ ਬਾਹਾਂ ਕੱਢ ਕੇ ਕੰਨ ਫੜੇ ਤਾਂ ਉਹ ਦੇਖ ਕੇ ਹੈਰਾਨ ਹੀ ਰਹਿ ਗਏ। ਘਰ ਜਾ ਕੇ ਬਲਕਾਰ ਵਾਂਗ ਕੰਨ ਫੜ-ਫੜ ਖੇਡਣ ਦੀ ਮਸ਼ਕ ਕਰਨ ਲੱਗੇ। ਉਹਨਾਂ ਦੀ ਮਾਂ ਪੁੱਛਦੀ ਸੀ, "ਵੇ ਖਰੂਦੀਓ, ਇਹ ਕੀ ਨਵੀਂ ਕਤਿੱਤ ਸਿੱਖ ਕੇ ਆਏ ਓ?" ਅੱਜ ਜਦੋਂ ਖੇਤ ਵਿੱਚ ਛਟੀਆਂ ਵੱਢੀਆਂ ਜਾ ਰਹੀਆਂ ਸਨ, ਉਹ ਤਿੰਨੇ ਜਾਣੇ ਚਾਰੇ ਵਿੱਚ ਭੱਜੇ ਫਿਰਦੇ ਸਨ। ਮੱਲਣ ਕਈ ਵਾਰ ਉਹਨਾਂ ਨੂੰ ਝਿੜਕ ਚੁੱਕਿਆ ਸੀ, "ਸਾਲਿਓ, ਕੰਜਰ ਦਿਓ ਪੁੱਤੋ! ਚਾਰਾ ਮਿੱਧ ਤਾ ਸਾਰਾ, ਹਟਦੇ ਨੀ ਤੁਸੀਂ?" ਤੇਜੂ ਨੇ ਆਪਣੇ ਵੱਡੇ ਮੁੰਡੇ ਦੇ ਕੰਨ ਉੱਤੇ ਚਪੇੜ ਮਾਰੀ, ਪਰ ਨਾ, ਉਹ ਤਾਂ ਗੱਲਾਂ ਝਿੜਕਾਂ ਨੂੰ ਗੌਲਦੇ ਹੀ ਨਹੀਂ ਸਨ। ਅਸਲ ਵਿੱਚ ਗੱਲ ਇਹ ਸੀ ਕਿ ਬਲਕਾਰ ਦਾ ਗੀਝਾ ਕੌਡੀਆਂ ਨਾਲ ਭਰਿਆ ਹੋਇਆ ਸੀ। ਤੇਜੂ ਦੇ ਮੁੰਡਿਆਂ ਨੇ ਉਹਦੇ ਤੋਂ ਕੌਡੀਆਂ ਮੰਗੀਆਂ, ਉਹ ਦਿੰਦਾ ਨਹੀਂ ਸੀ। ਉਹਨਾਂ ਨਾਲ ਕੌਡੀਏ ਉਹ ਖੇਡਦਾ ਵੀ ਨਹੀਂ ਸੀ। ਉਹਨੂੰ ਡਰ ਸੀ ਉਹ ਜਿੱਤ ਜਾਣਗੇ ਤੇ ਹੁਣ ਉਹ ਅੱਗੇ ਗੀਝੇ ਵਿੱਚੋਂ ਛਲਕ ਕੇ ਬਾਹਰ ਡਿੱਗਦੀਆਂ। ਤੇਜੂ ਦੇ ਮੁੰਡੇ ਨਾਲ ਦੀ ਨਾਲ ਅੱਖਾਂ ਬਚਾ ਕੇ ਕੌਡੀਆਂ ਚੁਗਦੇ ਜਾਂਦੇ। ਉਹ ਉਹਨੂੰ ਰੜੇ ਮੈਦਾਨ ਵੱਲ ਘੇਰ ਕੇ ਲਿਆਉਂਦੇ ਤਾਂ ਜੋ ਗੀਝਿਓਂ ਡਿੱਗੀਆਂ ਕੌਡੀਆਂ ਸਾਰੀਆਂ ਦੀਆਂ ਸਾਰੀਆਂ ਉਹ ਅਮਾਨੀ ਨਾਲ ਚੁਗ ਸਕਣ। ਪਰ ਉਹ ਫਿਰ ਗੇੜਾ ਖਾ ਕੇ ਚਾਰੇ ਦੇ ਕਿਆਰਿਆਂ ਵਿੱਚ ਭੱਜਣ ਲੱਗਦਾ। ਲੱਖ ਗੀਝੇ ਨੂੰ ਹੱਥ ਪਾਉਂਦਾ, ਪਰ ਕੌਡੀਆਂ ਫੇਰ ਵੀ ਕਿਰ ਜਾਂਦੀਆਂ। ਹੰਭ ਕੇ ਉਹ ਵੱਟ ਉੱਤੇ ਬੈਠਾ ਤਾਂ ਦੇਖਿਆ ਕਿ ਕੌਡੀਆਂ ਦਾ ਤਾਂ ਅੱਧਾ ਗੀਝਾ ਰਹਿ ਗਿਆ ਹੈ। ਪਰ ਉਹਨੂੰ ਪਤਾ ਨਹੀਂ ਸੀ ਕਿ ਉਹਦੇ ਨਾਲ ਕੀ ਠੱਗੀ ਵਾਪਰ ਗਈ ਹੈ। ਤੇਜੂ ਦੇ ਮੁੰਡੇ ਹੱਸਦੇ ਸਨ ਤੇ ਹੱਸੀ ਹੀ ਜਾ ਰਹੇ ਸਨ। "ਮੱਲਣ ਸਿਆਂ, ਕਪਾਹ ਆਲੀ ਜ਼ਮੀਨ ਤਾਂ ਇਹ ਹੈ ਨੀ, ਐਵੇਂ ਧੱਕਾ ਕਰਦੇ ਆਂ ਆਪਾਂ ਹਰ ਸਾਲ ਈ। ਛਟੀਆਂ ਸਾਲੀਆਂ 'ਚ ਜਮਾਂ ਈ ਜਾਨ ਨੀ," ਤੇਜੂ ਕਹਿ ਰਿਹਾ ਸੀ। "ਕਪਾਹ ਵੀ ਕਿਹੜੀ ਹੋਈ ਐ, ਛਟੀਆਂ 'ਚ ਜਾਨ ਹੋਵੇ ਤਾਂ ਕਪਾਹ ਵੀ ਹੋਵੇ," ਮੱਲਣ ਬੋਲਿਆ।
ਹੋਰ ਉਹੀ ਤਾਂ ਕਹਿਨਾਂ ਮੈਂ, ਛੱਡੋ ਖਹਿੜਾ ਕਪਾਹ ਦਾ, ਕੁਛ ਹੋਰ ਬੀਜ ਲਿਆ ਕਰੀਏ। ਬੱਸ ਹੁਣ ਨੀ ਬੀਜਦੇ ਕਪਾਹ, ਤੇਰੀ ਮੰਨ ਲਈ। ਭਾਈ ਰੂਪੇ ਵਾਲੇ ਖੇਤ ਵਿੱਚ ਦੋ ਘੁੰਮਾਂ ਮੱਕੀ ਵੀ ਸੀ, ਖਾਸੀ ਹੋਈ ਥੋੜ੍ਹੀ ਸੀ। ਬਾਕੀ ਦੇ ਦੋ ਘੁੰਮਾਂ ਵਿੱਚ ਇੱਕ ਘੁੰਮਾ ਇੱਖ ਤੇ ਇੱਕ ਘੁੰਮਾ ਵਿੱਚ ਹੁਣ ਛੋਲੇ ਬੀਜ ਰੱਖੇ ਸਨ, ਮਾਰੂ ਛੋਲੇ। ਇਹ ਇੱਕ ਘੁੰਮਾ ਥਾਂ ਕੁਝ ਉੱਚੀ ਸੀ, ਪਾਣੀ ਮਸਾਂ ਚੜ੍ਹਦਾ, ਸੋ ਇਸ ਵਿੱਚ ਮੱਲਣ ਹਰ ਸਾਲ ਛੋਲੇ ਬੀਜਦਾ ਜਾਂ ਸਰ੍ਹੋਂ। ਥੋੜ੍ਹੇ ਘਣੇ ਛੋਲੇ ਤੇ ਸਰ੍ਹੋਂ ਹਰ ਕਿਰਸਾਣੀ ਘਰ ਵਿੱਚ ਹੋਣੇ ਲਾਜ਼ਮੀ ਸਨ, ਨਾ ਦਾਲ ਬਿਨ ਸਰਦਾ ਤੇ ਨਾ ਤੇਲ ਬਗ਼ੈਰ ਹੀ। ਖੇਤੀ-ਪੱਤੀ ਦੇ ਸਾਰੇ ਮੋਟੇ ਕੰਮ ਮੁਕਾ ਕੇ ਮੱਲਣ ਮੀਤੋ ਦੇ ਵਿਆਹ ਬਾਰੇ ਸੋਚਣ ਲੱਗਿਆ। ਅਜੇ ਤਾਂ ਕੁਝ ਵੀ ਨਹੀਂ ਬਣਾਇਆ ਸੀ, ਕੁਝ ਵੀ ਨਹੀਂ ਖ਼ਰੀਦਿਆ ਸੀ, ਸਾਰਾ ਕੁਝ ਕਰਨ ਵਾਲਾ ਰਹਿੰਦਾ ਸੀ। ਉੱਤੋਂ ਦਿਨ ਚੜ੍ਹਦੇ ਆ ਰਹੇ ਸਨ। ਦੀਵਾਲੀ ਕਦੋਂ ਦੀ ਲੰਘ ਗਈ ਸੀ, ਲੋਹੜੀ ਆਉਣ ਵਾਲੀ ਸੀ। ਲੋਹੜੀ ਵਾਲੇ ਦਿਨ ਉਹ ਸੰਦੇਹਾ ਹੀ ਮੁਕੰਦੀ ਮੱਲ ਦੀ ਹੱਟੀ ਉੱਤੇ ਜਾ ਬੈਠਾ। ਮੁਕੰਦੀ ਪੁੱਛਣ ਲੱਗਿਆ, "ਕੀ ਗੱਲ ਮੱਲਣਾ, ਅੱਜ ਸਦੇਹਾਂ ਈ ਕਿਵੇਂ ਦਰਸ਼ਨ ਦਿੱਤੇ? ਲੋਹੜੀ ਦਾ ਦਿਨ ਐ।" "ਸਰਦਾਰਨੀ ਨੇ ਭੂਤ-ਪਿੰਨੇ ਦਿੱਤੇ ਬਣਾ ਕੇ।" "ਭੂਤ-ਪਿੰਨੇ? ਤਿਲਾਂ ਦੇ ਤਲੋਏ, ਬਾਜਰੇ ਤੇ ਜੁਆਰ ਦੀਆਂ ਖਿੱਲਾਂ ਦਾ ਲਟਾ-ਪਟਾ ਕਿੰਨਾ ਈ ਕੁਸ਼ ਬਣਾਈ ਬੈਠੀ ਐ ਉਹ ਤਾਂ, ਪਰ ਕੰਜਰ ਦਾ ਦਿਲ ਈ ਨਹੀਂ ਕਰਦਾ ਕੁਸ਼ ਖਾਣ ਨੂੰ।" ਮੱਲਣ ਨੇ ਢਿੱਡੋਂ ਬੋਲ ਕੱਢੇ। "ਤਾਂ ਕੋਈ ਅੰਦਰਲੀ ਬਿਮਾਰੀ ਹੋਊ ਭਾਈ, ਨਹੀਂ ਤਾਂ।" "ਅੰਦਰਲੀ ਬਿਮਾਰੀ ਦਾ ਤੈਨੂੰ ਨੀ ਪਤਾ?" "ਨਾ ਬਈ ਮੱਲਣ ਸਿਆਂ, ਦੇਵੀ ਸਹੁੰ। ਰੱਬ ਦੇਖਦੈ ਉੱਤੋਂ, ਮੈਨੂੰ ਕੋਈ ਇਲਮ ਨੀ।" ਹੁੱਕੀ ਉੱਤੇ ਚਿਲਮ ਧਰ ਕੇ ਮੁਕੰਦੀ ਨੇ ਨੜੀ ਮੂੰਹ ਵਿੱਚ ਲੈ ਲਈ ਤੇ ਮੱਲਣ ਵੱਲ ਖੋਜ ਭਰੀਆਂ ਅੱਖਾਂ ਨਾਲ ਝਾਕਣ ਲੱਗਿਆ। "ਵਿਚੋਲਾ ਵਿਆਹ ਕਢਾ ਕੇ ਲੈ ਗਿਆ। ਗਲ ਘਰੜਾ ਦੇ ਕੇ ਵਿਆਹ ਲਿਆ ਜੱਟ ਨੇ।" "ਐਨੀ ਛੇਤੀ? ਫੇਰ ਕੀ ਫ਼ਿਕਰ ਹੋ ਗਿਆ ਤੈਨੂੰ, ਜਾਇਦਾਦ ਦਾ ਮਾਲਕ ਐ। 16 ਘੁੰਮਾਂ ਤਾਂ ਕਿਸੇ ਕਹਿੰਦੇ ਕਹਾਉਂਦੇ ਜੱਟ ਕੋਲ ਮਸਾਂ ਹੁੰਦੀ ਐ। ਕੋਈ ਹੋਰ ਘਾਣ-ਮੀਣ ਐ ਤਾਂ ਦੱਸ ਦੇ ਭਾਈ, ਜਿੰਨੇ ਜੋਗੇ ਹੈਗੇ ਆਂ ਲਾ ਦਿਆਂਗੇ ਜ਼ੋਰ।" "ਇਹੀ ਤਾਂ ਗੱਲ ਕਰਦਾਂ ਤੇਰੇ ਕੋਲ, ਤਾਂਹੀ ਤਾਂ ਆਇਆਂ ਮੈਂ।" "ਫੇਰ ਤਾਂ ਲੋਹੜੀ ਆਲੇ ਗੁੜ ਲੈ ਕੇ ਆ ਬੈਠਣਗੇ ਤੇਰੇ ਕੋਲ। ਗੱਲ ਸੁਣ ਲੈ ਮੇਰੀ, ਅਖੇ ਸ਼ਾਹ ਬਿਨਾਂ ਪੱਤ ਨੀ, ਰੁਪਈਆ ਚਾਹੀਦਾ 6000।" "6000? 6000 ਤਾਂ ਡੀਕਰੀਆਂ ਨੀ ਇਕੱਠੀਆਂ ਹੁੰਦੀਆਂ ਕਿਤੋਂ, ਰਾਮ-ਰਾਮ ਕਰ, ਐਨਾ ਤਾਂ ਮੁਸ਼ਕਲ ਐ ਭਾਈ, ਘੱਟ ਨਾਲ ਨੀ ਸਰਦਾ?" "ਨਾ, ਮੇਰਾ ਸਾਰਾ ਹਿਸਾਬ ਲਾਇਆ ਵਿਆ ਏ। 6000 ਦਾ ਤਾਂ ਸਿਉਨਾ ਆਊ ਕੱਲਾ, ਬਾਕੀ ਹੋਰ ਖ਼ਰਚ ਵੀ ਨੇ। ਤੂੰ 6000 ਕਰ ਦੇ, ਬਾਕੀ ਮੈਂ ਕਿਤੋਂ ਹੋਰ ਕਰੂੰ, ਹੂਲਾ ਤਾਂ ਫੱਕਣਾ ਈ ਪਊ।" ਸੋਚ-ਸੋਚ ਕੇ ਮੁਕੰਦੀ ਨੇ ਹਿਸਾਬ ਜਿਹਾ ਲਾਇਆ ਤੇ ਚੁੱਪ ਹੀ ਕਰ ਗਿਆ। ਬੰਗਲੇ ਵਾਂਗ ਅੱਖਾਂ ਮੀਚ ਲਈਆਂ। ਮੱਲਣ ਨੇ ਹੱਥਾਂ ਵਿੱਚ ਲਏ ਡੱਕੇ ਨੂੰ ਧਰਤੀ ਉੱਤੇ ਸੁੱਟਿਆ ਤੇ ਕਹਿੰਦਾ, "ਫੇਰ?" ਮੁਕੰਦੀ ਨੇ ਅੱਖਾਂ ਉਘੇੜੀਆਂ ਤੇ ਪੁੱਛਿਆ, "ਰਕਮ ਚਾਹੀਦੀ ਕਿੱਦਣ ਐ?" "ਬੱਸ ਕੱਲ੍ਹ ਨੂੰ ਕਰ ਚਾਹੇ ਪਰਸੋਂ ਕਰ ਦੇ ਚੌਥੇ, ਛੇਤੀ ਤੋਂ ਛੇਤੀ ਚਾਹੀਦੇ ਨੇ ਪੈਸੇ ਤਾਂ। ਇਹ ਮੇਰੇ ਸਾਲੇ ਦਾ ਸਿਉਨਾ ਚੀਜ਼ ਈ ਐਸੀ ਏ, ਨਕਦ ਦਿਓ ਤਾਂ ਮਿਲਦੀ ਐ, ਉਧਾਰ-ਸੁਧਾਰ ਵਾਲੀ ਚੀਜ਼ ਹੁੰਦੀ ਤਾਂ ਹੋਰ ਗੱਲ ਸੀ। ਪਹਿਲਾਂ ਵੀ 2000 ਦਾ ਨਾਮਾ ਚੱਲਦਾ ਏ।" "ਹਾਂ, ਉਹ ਤਾਂ ਖਰਾ ਦੁੱਧ ਅਰਗਾ। ਓਏ ਉਹ ਤਾਂ ਐਤਕੀਂ ਜੂੜ ਵੱਢ ਤਾਂ ਹੁੰਦਾ, ਕਣਕ ਦੇਖੀਂ ਤੂੰ ਗਰੇ ਲੱਗ ਜਾਣਗੇ, 10 ਘੁੰਮਾਂ ਬੀਜੀ ਐ। ਪਰ ਆਹ ਭਾਣੇ ਦਾ ਕੀ ਪਤਾ ਸੀ ਵਿਆਹ ਦਾ।"
ਅੱਖਾਂ ਜਿਹੀਆਂ ਮੀਚ ਕੇ ਮੁਕੰਦੀ ਨੇ ਪੁੱਛਿਆ, "ਗਹਿਣੇ ਕਿੱਥੋਂ ਬਣਵਾਉਣੇ ਨੇ, ਰਾਮਪੁਰਿਓਂ ਜਾਂ ਭਾਈ ਰੂਪਿਓਂ?" "ਭਾਈ ਰੂਪੇ ਆਲੇ ਸੁਨਿਆਰ ਈ ਠੀਕ ਨੇ, ਨਾਲੇ ਵਾਹ ਏ ਪਹਿਲੇ ਦਿਨੋਂ, ਬੰਦੇ ਵੀ ਇਮਾਨਦਾਰ ਨੇ।" "ਇਮਾਨਦਾਰੀ ਦੀ ਤਾਂ ਛੱਡ ਦੇ ਗੱਲ, ਸੁਨਿਆਰ ਨੇ ਤਾਂ ਮਾਂ ਦੇ ਹੱਸ 'ਚੋਂ ਸਿਉਨਾ ਰੱਖ ਲਿਆ ਸੀ। ਪਰ ਠੀਕ ਐ, ਤੇਰਾ ਉਹਨਾਂ ਕੋਲ ਯਕੀਨ ਬੱਝਿਆ ਵਿਆ ਏ ਤਾਂ ਭਾਈ ਰੂਪੇ ਠੀਕ ਐ। ਤੂੰ ਐਂ ਕਰੀਂ।" ਮੱਲਣ ਪੱਬਾਂ ਭਾਰ ਹੋ ਕੇ ਬੈਠ ਗਿਆ। ਉਹਦੀਆਂ ਅੱਖਾਂ ਵਿੱਚ ਪੂਰਾ ਚਾਨਣ ਸੀ। ਕਹਿੰਦਾ, "ਅੱਛਿਆ। ਤੜਕੇ ਆ, ਮਾਘੀ ਐ, ਤਿਉਹਾਰ ਦੇ ਦਿਨ ਕਾਹਨੂੰ ਐਵੇਂ। ਪਰਸੋਂ ਨੂੰ ਆ ਜੀਂ ਸੰਦੇਹਾਈਂ, ਲਿਖਤ ਕਰ ਲਾਂਗੇ ਬਹੀ 'ਤੇ, ਪਹਿਲਾਂ ਵਾਲਾ 2000 ਵੀ ਵਿੱਚੇ ਪਾ ਲਾਂਗੇ। ਦੁਪਹਿਰ ਨੂੰ ਚੱਲਾਂਗੇ ਭਾਈ ਰੂਪੇ, ਉੱਥੇ 6000 ਤੈਨੂੰ ਖਰਾ ਕਰ ਦਿਆਂਗੇ। ਰਕਮ ਮੇਰੀ ਉੱਥੇ ਪਈ ਐ ਕਿਸੇ ਮਾਤਬਰ ਬੰਦੇ ਕੋਲ, ਰਿਸ਼ਤੇਦਾਰ ਈ ਐ ਆਪਣਾ।" ਤੇ ਫਿਰ ਹੌਲੀ ਜਿਹੇ ਮੱਲਣ ਦੇ ਨੇੜੇ ਮੂੰਹ ਕਰਕੇ ਉਹਨੇ ਕਿਹਾ, "ਮੈਂ ਆਪਦੇ ਕੋਲ ਨਹੀਂ ਰੱਖਦਾ ਹੁੰਦਾ, ਤੈਨੂੰ ਪਤਾ ਏ ਜ਼ਮਾਨਾ ਕਿਹੜਾ।" ਮੁਕੰਦੀ ਨੇ ਕਰੇੜਾਂ ਖਾਧੇ ਦੰਦ ਕੱਢੇ ਤੇ ਆਖਿਆ, "ਦੋ ਗਵਾਹ ਲਿਆਈਂ, ਚੰਗੇ ਹੁੰਦੇ ਆ, ਪੱਕਾ ਕੰਮ ਹੋ ਜਾਂਦਾ ਗਵਾਹੀ ਪੈ ਕੇ।" ਚੱਲ ਅੱਧਾ ਫਿਕਰ ਤਾਂ ਮੁੱਕਿਆ ਸੋਚ ਕੇ ਮੱਲਣ ਮੁਕੰਦੀ ਦੀ ਹੱਟ ਤੋਂ ਉੱਠਿਆ। ਸੱਥ ਵਿੱਚ ਲੋਹੜੀ ਦੀਆਂ ਲਾਟਾਂ ਉੱਠ ਰਹੀਆਂ ਸਨ। ਜੁੱਤੀ ਲਾਹ ਕੇ ਉਹਨੇ ਇੱਕ-ਇੱਕ ਪੈਰ ਸੇਕਿਆ। ਘਰ ਦਾ ਬਾਹਰ ਵੜਦਿਆਂ ਉਹਦਾ ਜੀਅ ਕੀਤਾ ਉਹ ਲਲਕਾਰਾ ਮਾਰ ਕੇ ਚੰਦ ਕੌਰ ਨੂੰ ਆਪਣੀ ਖੁਸ਼ੀ ਦੱਸੇ। ਧੰਨਵਾਦ।